ਦੀ ਵੱਧ ਚੁੱਕੀ ਆ ਹੁਣ ਤੱਕ, ਠੀਕ ਹੈ ਜੀ। ਤੇ ਜੇ ਇਹੀ ਰੂਟੀਨ ਰਹੀ ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਜ਼ਿਆਦਾਤਰ ਪੇਰੈਂਟਸ ਆ ਅਗਲੇ ਸਾਲ ਦਾ ਸੈਸ਼ਨ ਕੰਟੀਨਿਊ ਕਰ ਪਾਉਣਗੇ। ਹੁਣ ਸਾਡੇ ਐਮਐਲਏ ਸਾਹਿਬ ਅੰਦਰ ਗਏ ਹੋਏ ਆ, ਉਹ ਦੇਖਦੇ ਆ ਸਾਨੂੰ ਬਾਹਰ ਆ ਕੇ ਕੀ ਦੱਸਦੇ, ਉਸ ਤੋਂ ਬਾਅਦ ਹੀ ਅਸੀਂ ਆਪਣਾ ਅੱਗੇ ਦਾ ਜਿਹੜਾ ਵਾ ਪਲੈਨਿੰਗ ਕਰਾਂਗੇ।
ਸਾਡੇ ਕੋਲ ਤਾਂ ਆਪਸ਼ਨ ਖੁੱਲੇ ਹੀ ਨਹੀਂ ਜੀ।
ਹਾਂਜੀ ਸਰ।
ਲਾਈਟ ਬੰਦੀ, ਹਾਂ।
ਇਹੀ ਹੈ ਸਰ, ਜਿਹੜੀ ਗੱਲ ਵੀ ਆਪਾਂ ਪ੍ਰਿੰਸੀਪਲ ਮੈਡਮ ਕੋਲ ਵੀ ਰਿਕੁਐਸਟ ਲੈ ਕੇ ਆਏ ਹਾਂ ਵੀ ਜਿਹੜੀ ਤੁਸੀਂ ਫੀਸ ਹੈ ਸਾਡੀ ਐਜ਼ ਸੱਚ ਹਾਈਕ ਕੀਤੀ ਹੈ, ਇਹਦੇ ਤੇ ਇੱਕ ਵਾਰੀ ਦੁਬਾਰਾ ਨਜ਼ਰ ਮਾਰ ਕੇ ਚੈੱਕ ਕਰੋ ਕਿ ਕਿਤੇ ਨਾ ਕਿਤੇ ਐਥੀਕਲ ਨਹੀਂ ਲੱਗਦੀ ਹੈਗੀ, ਕਿਉਂ ਜੋ ਜਿਹੜੀ ਇਨਫਰਾਸਟ੍ਰਕਚਰ ਦੀ ਕੋਸਟ ਹੈ, ਇਹ ਸਿਰਫ ਇਸ ਸਾਲ ਦੇ ਬੱਚਿਆਂ ਨੇ ਨਹੀਂ ਬੇਅਰ ਕਰਨੀ, ਇਹ ਆਉਣ ਵਾਲੇ 10 ਜਾਂ 15 ਸਾਲ ਤੱਕ ਯੂਜ਼ ਕੀਤੀ ਜਾਣੀ ਹੈ। ਜਿਹੜੀਆਂ ਕੁਰਸੀਆਂ ਵੀ ਆ, ਉਹ ਵੀ ਹਰ ਕਿਸੇ ਨੇ ਐਂ ਯੂਜ਼ ਕਰਨੀ ਹੈ। ਤੇ ਬਾਕੀ ਜਿੱਥੋਂ ਤੱਕ ਗੱਲ ਰਹੀ BCM ਦੀ, ਇਹ ਕੁਆਲਿਟੀ ਐਜੂਕੇਸ਼ਨ ਦੇਣ ਲਈ ਤੇ ਐਥੀਕਲ ਮੋਟਿਵਸ ਦੇ ਲਈ ਜਾਣਿਆ ਜਾਂਦਾ, ਤੇ ਸਾਨੂੰ ਪੂਰੀ ਉਮੀਦ ਹੈ ਵੀ ਪ੍ਰਿੰਸੀਪਲ ਮੈਡਮ ਜਾਂ ਮੈਨੇਜਮੈਂਟ ਟੀਮ ਪੂਰਾ ਇਹਦਾ ਹੱਲ ਕਰੇਗੀ।
ਇੱਕ ਇਹਨਾਂ ਦੀ
ਦੇਖੋ, ਗੱਲ ਇਹ ਆ, ਮੈਂ thanks ਕਰਦਾ ਅੱਜ BCM school ਦੀ ਸਾਰੀ ਮੈਨੇਜਮੈਂਟ ਦਾ, ਸਾਡੇ ਸਤਿਕਾਰਯੋਗ ਜੈਨ ਸਾਹਿਬ, ਮੇਰੇ ਅੰਕਲ ਸਿਆਲ ਸਾਹਿਬ ਤੇ ਵੱਡੇ ਵੀਰ ਮੇਰੇ ਮਿੰਨੀ ਸਿਆਲ ਸਾਹਿਬ ਔਰ ਸਾਰੇ ਪ੍ਰਿੰਸੀਪਲ ਸਾਹਿਬਾਂ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ, ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ, ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ। ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ, ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਇਹਨਾਂ ਨੇ ਦਿਖਾਇਆ, ਵਾਕਈ ਅੱਜ ਤਾਂ ਮੇਰਾ ਵੀ ਦਿਲ ਕਰਿਆ ਮੈਂ ਦੁਬਾਰਾ ਤੋਂ ਇੱਥੇ ਪੜ੍ਹਾਂ, ਕਿਉਂਕਿ ਬੜੇ ਬਿਊਟੀਫੁਲ ਰੂਮ ਇਹ ਉਹ ਹੈ ਨਾ। ਤੇ ਓਬਵੀਅਸਲੀ ਜਦੋਂ ਵੱਡੇ ਅਦਾਰੇ ਚੱਲਦੇ ਆ, ਖਰਚੇ ਹੁੰਦੇ ਆ, ਤੇ ਫਿਰ ਰਲ ਕੇ ਸਾਂਭਣੇ ਪੈਂਦੇ ਆ। ਪਰ ਉਹਦੇ ਬਾਵਜੂਦ ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ, ਸਿਆਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾ ਦਿਲੀ ਦਿਖਾ ਕੇ ਬਿਲਕੁਲ ਕਹਿਤਾ ਵੀ ਗੋਗੀ ਤੁਸੀਂ ਆਏ ਹੋ, ਪੇਰੈਂਟਸ ਆਏ ਨੇ, ਸਾਰਿਆਂ ਦੀਆਂ ਬੱਚੇ ਸਾਡੇ ਨੇ, ਅਸੀਂ ਇਹ ਪੜ੍ਹਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ, ਇਹ ਫਿਊਚਰ ਮੇਕਰ ਨੇ ਸਾਡੇ ਸਾਰੇ। ਔਰ ਓਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ, ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ। ਇੱਥੋਂ ਜਿੰਨੇ ਬੱਚੇ ਜਾਣੇ ਆ, ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ, ਅੱਛੇ ਰੁਤਬਿਆਂ ਤੇ ਨੇ ਤੇ ਅੱਗੇ ਵੀ ਅੱਛੇ ਰੁਤਬਿਆਂ ਤੇ ਜਾਣਗੇ। ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜ ਜਿਹੜਾ ਵੀ ਸੀਗਾ 16,000 ਰੁਪਏ ਸਮਥਿੰਗ, ਉਹ ਨਹੀਂ, ਸਿਰਫ 8% ਜੋ ਐਨੂਅਲੀ ਇਹਨਾਂ ਦਾ ਬਣਦਾ ਐਜ਼ ਪਰ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ, ਐਜੂਕੇਸ਼ਨ ਐਕਟ ਜਿਹੜਾ ਹੈਗਾ, ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ। ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ। ਉੱਦਾਂ ਹੀ ਬੱਚੇ ਪੜ੍ਹਨਗੇ, ਉੱਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗੀ।
ਤੇ ਮੈਂ ਜਿਹੜੇ ਬੱਚੇ ਨੇ ਪੇਰੈਂਟਸ ਹੋ ਗਏ ਇਸ ਗੱਲ ਤੋਂ
ਜੇ ਸੈਟੀਸਫਾਈਡ ਜੇ ਲੈ ਹੀ ਕੁਝ ਨਹੀਂ ਰਹੇ, ਸੈਟੀਸਫਾਈਡ ਜੇ ਹੁਣ ਵੀ ਨਾ ਹੋਵੇ, ਫਿਰ ਤਾਂ ਫਿਰ ਮੈਂ ਕੁਝ ਨਹੀਂ ਕਰ ਸਕਦਾ।
ਦੂਸਰਾ ਜਿਹੜਾ ਇੱਕ ਲਾਅ ਵੀ ਹੈ ਗਵਰਨਮੈਂਟ ਦਾ ਵੀ ਜਦੋਂ ਫੀਸ ਵਧਾਉਣੀ ਹੈਗੀ ਆ, ਬੋਰਡ ਲੱਗੇ ਹੋਣੇ ਨਹੀਂ, ਵੈਬਸਾਈਟ ਤੇ ਸਕੂਲ ਦੇ ਬਾਹਰ ਵੀ ਹੈਗਾ ਵੀ ਬੋਰਡ ਲੱਗੇ।
ਨਹੀਂ, ਉਹ ਤਾਂ ਵੈਬਸਾਈਟ ਤੇ ਪਾਉਂਦੇ ਆ। ਨਹੀਂ, ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪੇਰੈਂਟਸ ਦੀ ਬੈਟਰਮੈਂਟ ਵਾਸਤੇ।
ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟਅਪ ਕਰ ਦਿਆਂਗੇ।
ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ?
ਹਾਂ, ਉਹ ਵੀ ਗੱਲ ਹੋ ਗਈ ਆ। ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਕਿਤੋਂ ਮਰਜ਼ੀ ਬੁੱਕਸ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟਿਕੂਲਰ ਇੱਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ। ਕੋਈ ਸਕੂਲ ਵੱਲੋਂ ਐਸਾ ਆਥੋਰਾਈਜ਼ ਨਹੀਂ ਹੋਇਆ।
ਸਰ, ਕਈ ਸਕੂਲਾਂ ਦੇ ਵਿੱਚ ਹਜੇ ਵੀ ਇਦਾਂ ਹੀ ਚੱਲਦਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਪਰ ਗੱਲ ਇਹ ਆ, ਸਾਰੇ ਸਕੂਲ ਵੀ ਆਪਣੇ ਨੇ। ਮੈਂ ਕੋਈ ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ। ਮੈਂ ਇੱਕ ਪਬਲਿਕ ਸਰਵੈਂਟ ਆ, ਲੋਕਾਂ ਦੀ ਸੇਵਾ ਕਰਨ ਵਾਲਾ। ਇੱਕ ਸੇਵਾ ਮਿਲੀ ਆ, ਮੇਰੇ ਹਲਕਿਆਂ ਨੇ ਮੈਨੂੰ ਸੇਵਾ ਦਿੱਤੀ ਆ। ਉਸ ਤਹਿਤ ਜਿੱਥੇ ਜਿੱਥੇ ਵੀ ਕੋਈ ਹੋਏਗੀ ਗੱਲ, ਹਾਂ, ਮੈਂ ਫਰਿਆਦ ਲੈ ਕੇ ਜਾ ਸਕਦਾ। ਕਾਰ ਦੀਆਂ ਗੱਲਾਂ ਹੁੰਦੇ ਫਰਿਆਦ ਲੈ ਕੇ ਜਾਂਦੇ। ਔਰ ਸੁਣੀ ਵੀ ਇਹਨਾਂ ਨੇ, ਬੜੇ ਜ਼ਿੰਦਾ ਦਿਲੀ ਨਾਲ ਗੱਲ ਸੁਣੀ। 2 ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ, ਕੀ ਕੀ ਕਰਨਾ ਬੱਚਿਆਂ ਨੂੰ। ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ, ਤੇ ਮੈਂ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ, ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ।
ਤੋਂ ਇਲਾਵਾ ਚਾਰਜ?
ਹੋਰ ਕੋਈ ਚਾਰਜ ਨਹੀਂ। ਖੜੇ ਨੇ ਸਿਆਲ ਸਾਹਿਬ ਖੜੇ, ਪੁੱਛ ਲਓ। ਪੇਰੈਂਟਸ ਵੀ ਖੜੇ ਨੇ ਨਾਲ, ਐਸੋਸੀਏਸ਼ਨ ਦੇ ਜਿਹੜੇ ਮੈਂ ਉਹ ਵੀ ਖੜੇ ਨੇ।
ਠੀਕ ਹੈ ਜੀ।
ਚੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਜਿਹੜਾ ਇਹ ਹੋਇਆ ਥੋੜਾ, ਤੇ ਇਹਦੇ ਵਿੱਚ ਕੀ ਹੁਣ ਹੋਈ ਹੈਗੀ ਗੱਲਬਾਤ ਪੇਰੈਂਟਸ ਦੇ ਨਾਲ?
ਯਾਰ, ਸਾਰਾ ਤਾਂ ਕਵਰ ਕਰ ਲਿਆ ਐਮਐਲਏ ਸਾਹਿਬ ਨੇ।
ਤੁਹਾਡੇ ਵੱਲੋਂ ਕਿਉਂ ਇਹ ਰੌਲਾ ਪਵੇ ਹੀ ਕਿਉਂ ਨਾ, ਕਿਉਂ ਇਸ ਤਰ੍ਹਾਂ ਦਾ ਰੌਲਾ?
ਨਹੀਂ, ਦੇਖੋ, ਇੱਕ ਚੀਜ਼ ਹੈ, ਕੋਈ ਵੀ ਐਕਸ਼ਨ ਤੁਸੀਂ ਗੁੱਡ ਅੱਛੀ ਸੋਚ ਨਾਲ ਲੈਂਦੇ ਹੋ, ਉਹ ਚੰਗਾ ਵੀ ਲੱਗਦਾ, ਕਿਸੇ ਨੂੰ ਨਹੀਂ ਵੀ ਪਸੰਦ ਆਉਂਦਾ ਹੈਗਾ। ਹਾਊਐਵਰ, ਲੇਕਿਨ ਅੱਛਾ ਹੋ ਗਿਆ, ਸਾਰਾ ਬੈਠ ਕੇ ਪੇਰੈਂਟਸ ਦੇ ਨਾਲ ਸਾਰਾ ਸੈਟਲ ਹੋ ਗਿਆ। I think we are happy, so are they.
अब हो जाएंगी चेयर्स भी तो लॉन्ग टाइम चलेंगी। ये तो है नहीं कि पूरा एक ही साल में आप लोग वसूल कर लो हमसे ही, तो फिर हम कैसे अपने घर का 24,000 साल की बढ़ाई है इन्होंने। नहीं, हर साल तो नहीं है, इसी साल की है इन्होंने। कुछ भी नहीं, एकदम से ही बस। आप सबके सामने है, एसी कितना टाइम चलेगा? 2 महीने, हद 3 महीने बस।
या तो पेरेंट्स ने प्रेशराइज किया हो कि हमारे बच्चों को फर्नीचर चाहिए नया, मतलब कि सारी एटमॉस्फेयर क्लास का वैसा न्यू लुक चाहिए, एसी चाहिए, ये सब कुछ हमने डिमांड किया, फोर्सफुली डिमांड किया कि हमें चाहिए बच्चों को, है ना? फिर तो आप बढ़ा दो फीस, नो डाउट बढ़ा दो, क्योंकि हमने खुद डिमांड किया है ना, हमने तो डिमांड ही नहीं किया। एवरेज भी देखो, बाकी स्कूल्स के कंपैरेटिवली ज़्यादा हो गई है फीस, जबकि हमने बीसीएम में यही सोच के भेजा था कि ये इकोनॉमिकल स्कूल है, है ना? इसीलिए। Thank you.
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਜਿਹੜੀ ਫੀਸ ਵਧੀ ਹੈ ਤੇ ਬੁੱਕਸ ਕਹਿੰਦੇ ਪ੍ਰਾਈਵੇਟ?
हाँ, बिल्कुल, हम इसी चीज़ के अगेंस्ट हैं जो ये जस्ट अनजस्टिफाइड।
है, वो बहुत बात है। कुछ एक नॉर्मल मिनिमल अमाउंट अगर ये इंक्रीज़ भी करते तो हमको शायद कोई प्रॉब्लम नहीं होनी थी, बट ये इन्होंने एकदम ही जो इंक्रीज़, अभी लास्ट ईयर यूकेजी क्लास में मेरी बेटी पढ़ती थी तो उसकी फ़ीस मैंने अराउंड 14,500 क्वार्टरली भरी है। अब डायरेक्ट अब वो फर्स्ट क्लास में आई है तो मेरे को 20,010 रुपीज़ पे करना पड़ रहा है, क्वार्टरली पे करना पड़ेगा। अब ये देखो, इंक्रीज़ सीधा ही मेरे 6,000 फ़ीस उसकी इंक्रीज़ हो गई है। कि आप इस तरीके से अब हमारी सैलरीज़ या जो घर का खर्चा है वो इस तरीके से हमें
ਬੱਚੇ ਤੇ ਲੱਗਦਾ ਅਸਰ ਪਊਗਾ ਇਹਦੇ ਨਾਲ?
ऑब्वियसली अब हमने अब सिर्फ एक स्कूल फीस तो नहीं होती है ना, अब बच्चे ने घर आना है, उसको भी एक्स्ट्रा करिकुलर एक्टिविटी चाहिए because of the competition is going around, तो उसको कोई एक्स्ट्रा करिकुलर एक्टिविटी के लिए चाहिए, कोई हॉबी क्लास चाहिए, कुछ ना कुछ चाहिए ही है इसमें क्लास में फर्स्ट आने के लिए या टॉप पे रहने के लिए।
देखो, इसमें अकेली फीस तो आई नहीं है, इसमें अकेली फीस तो इंक्रीज़ नहीं हुई, इसमें ट्रांसपोर्टेशन भी तो पेरेंट्स ने देना है, बुक्स भी लेनी है। और देखो, साल की यूनिफॉर्म, एक यूनिफॉर्म तो लेनी नहीं है, चलो विंटर की लगा लो, दो नहीं लेनी, पांच यूनिफॉर्म आती है, उसकी आ गई ऑटम की, समर की, स्पोर्ट्स, पांच यूनिफॉर्म्स का मैं सोचो, फी ट्रांसपोर्ट का है, यूनिफॉर्म का है, बुक्स का है, फिर बच्चे ने कोई एक्टिविटी है उसका अलग से है, इनकी ऑल मंथ। हाँ जी, यही कम की जाए। हमने बोला नहीं था कि लगाओ, सेंट तो लिया ही नहीं गया।
और एसी पूरा साल थोड़ी चलेगा।
हम तो एसी भी चलो सही बात है, एसी पूरा साल नहीं चलना, 2 महीने चल जाएगा, 3 महीने चल जाएगा, इससे ज़्यादा तो फीस में नहीं आएगा ना। वही तो बात है, वही चलो हाँ, एसी तो हम चाहते नहीं है क्योंकि इससे बच्चे की हम तो चाहते हैं इम्यूनिटी बढ़े।
ਖੜਦੇ ਸੀ, ਖੜਦੇ ਨਾਲ ਖੜਦੇ ਜੀ, ਆਓ ਨਾਲ ਆ ਜਾਓ।
ਸਰ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪਸੰਦ ਹੀ ਨਹੀਂ ਹੈ।
ਹੈਲੋ।
ਕਿਉਂਕਿ ਅਸੀਂ ਗਰਮੀ 'ਚ ਲੈ ਕੇ ਆਵਾਂ ਅਸੀਂ, ਫਿਰ ਬੱਚਾ ਸਾਡਾ ਬਿਮਾਰ ਹੋਊਗਾ, ਠੀਕ ਹੈ। ਇੱਕ ਸਾਨੂੰ ਕਿਤਾਬਾਂ ਦੇ ਵਿੱਚ ਵੀ ਮੁਸ਼ਕਲ ਹੈ ਕਿ ਜਿਹੜੀ ਕਿਤਾਬ ਹੈ ਬੜੀ ਹੇਰਾ ਫੇਰੀ ਹੋਈ ਸਾਡੇ ਨਾਲ। 1500 ਦੀ ਕਿਤਾਬਾਂ 4000 'ਚ ਲੈਣੀਆਂ ਪਈਆਂ। ਚਲੋ ਉਹ ਲੈ ਲਈਆਂ, ਲੇਕਿਨ ਫੀਸ ਵੀ ਡਬਲ ਦੇਣੀ ਪੈ ਰਹੀ ਹੈ। ਇਸ ਤਰ੍ਹਾਂ ਤਾਂ ਫਿਰ ਸਾਨੂੰ ਕੋਈ ਹੋਰ ਸਕੂਲ ਹੀ ਚੇਂਜ ਕਰਨਾ ਪਊਗਾ। ਅਸੀਂ ਸਾਰੇ ਇਕੱਠੇ ਹੋ ਕੇ ਇਹੀ ਫੈਸਲਾ ਲੈਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਇੰਨੇ ਪੈਸੇ ਇਹਨਾਂ ਨੂੰ ਦੇਣ ਨਾਲ ਆਪਾਂ ਸਰਕਾਰ ਦੀ ਮਦਦ ਕਰਦੇ ਹਾਂ। ਇੰਨੇ ਵਧੀਆ ਸਕੂਲ ਬਣ ਰਹੇ ਸਰਕਾਰੀ, ਅਸੀਂ 2, 4, 10, 20 ਲੱਖ ਰੁਪਈਆ ਇਕੱਠਾ ਕਰਕੇ ਉੱਥੇ ਦੇ ਦਈਏ ਤਾਂ ਸਕੂਲ ਹੀ ਸਾਡਾ ਉਹ ਹੋ ਜਾਣਾ।
ਬਿਲਕੁਲ।
ਇੱਥੇ ਤਾਂ ਅਸੀਂ ਏਸੀ ਇੱਕ ਵਾਰ ਲਾਤਾ, ਸਾਡਾ ਬੱਚਾ ਦੂਜੀ ਕਲਾਸ 'ਚ ਚਲਾ ਗਿਆ, ਏਸੀ ਦਾ ਪੈਸਾ ਖਤਮ। ਅਸੀਂ ਇੱਕ ਇੱਕ ਬੱਚਾ ਇੱਕ ਇੱਕ ਏਸੀ ਦਾ ਪੈਸਾ ਦੇ ਰਿਹਾ। ਤੁਸੀਂ ਆਪ ਹੀ ਜੋੜ ਲਾ ਕੇ ਦੇਖ ਲਓ। ਅਸੀਂ ਤਾਂ ਸਾਰਿਆਂ ਦਾ 10 ਦਿਨ ਦਾ ਜੋੜ ਲਗਾ ਲਿਆ, ਤੁਸੀਂ ਜੋੜ ਲਗਾ ਕੇ ਦੇਖੋ, ਇੱਕ ਇੱਕ ਬੱਚਾ ਇੱਕ ਇੱਕ ਏਸੀ ਤੇ ਪੈਸਾ ਦੇ ਰਿਹਾ, 33 ਬੱਚੇ, 32 ਬੱਚੇ ਇੱਕ ਕਲਾਸ ਵਿੱਚ ਹੈ। ਇਹਦੀ ਕੈਲਕੂਲੇਸ਼ਨ, ਸਾਰਾ ਸਕੂਲ ਸਾਡੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ, ਅਸੀਂ ਥੋੜ੍ਹੇ ਇੰਨਾ ਪੜ੍ਹੇ ਹਾਂ। ਜੇ ਅਸੀਂ ਘੱਟ ਪੜ੍ਹੇ ਹਾਂ, ਅਸੀਂ ਇਹਨਾਂ ਸਕੂਲਾਂ 'ਚ ਇਸ ਕਰਕੇ ਬੱਚੇ ਪਾਏ ਸੀ, ਚਲੋ ਪੜ੍ਹਾਈ ਵਧੀਆ, ਲੇਕਿਨ ਹੈ ਤਾਂ ਨੋਰਮਲ ਸਕੂਲ ਹੈ। ਅਸੀਂ DPS ਜਾਂ ਕੋਈ ਬਲ ਮਿੱਤਲ ਦੇ ਸਕੂਲ ਹੀ ਪਾਏ ਆ ਕਿ ਅਸੀਂ ਉਹਨਾਂ ਦੀ ਫੀਸ ਤੋਂ ਵੱਧ ਫੀਸ ਦੇਣ ਦੀ ਅਸੀਂ ਨਹੀਂ ਦੇ ਸਕਦੇ। ਅਸੀਂ ਗੌਰਮੈਂਟ ਦੇ ਹਿਸਾਬ ਨਾਲ ਜੋ ਰੇਟ ਵੱਧਦਾ, ਅਸੀਂ ਦੇ ਦਾਂਗੇ।
ਅਸੀਂ ਇੱਕ ਸਿੰਪਲ ਜਿਹਾ ਸਵਾਲ ਕਰਦੇ ਹਾਂ ਵੀ ਜਿਸ ਹਿਸਾਬ ਨਾਲ ਸਕੂਲ ਨੇ ਚਾਰਜਸ ਵਧਾਏ ਆ, ਕੀ ਆਮ ਇਨਸਾਨ ਦੀ ਜੇਬ ਉਹਨੂੰ ਬੇਅਰ ਕਰ ਸਕਦੀ ਆ?
ਅਸੀਂ ਧੱਕਾ ਨਹੀਂ ਕਰਦੇ। ਸਾਡੇ ਨਾਲ ਧੱਕਾ
ਕੀ ਸਾਡੇ ਜਿਹੜੇ ਇਨਕਮ ਆ ਉਸ ਹਿਸਾਬ ਨਾਲ ਵਧ ਗਈ ਆ? ਤੇ ਜੇ ਇਸ ਹਿਸਾਬ ਨਾਲ ਇਹ ਵਧਾਉਂਦੇ ਰਹਿਣਗੇ ਤੇ ਕੀ ਆਪਾਂ ਅਗਲੇ ਸਾਲ ਇਸ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ?
ਕਿਸੇ ਦੀ
ਇਸ ਵਾਰ ਕਿੰਨੀ ਫੀਸ ਸਕੂਲ ਵੱਲੋਂ ਵਧਾਈ?
43% ਫੀਸ ਜਿਹੜੀ ਹੈ ਸਕੂਲ ਦੀ ਵੱਧ ਚੁੱਕੀ ਹੈ ਹੁਣ ਤੱਕ, ਠੀਕ ਹੈ ਜੀ। ਤੇ ਜੇ ਇਹੀ ਰੂਟੀਨ ਰਹੀ ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਜ਼ਿਆਦਾਤਰ ਪੇਰੈਂਟਸ ਆ ਅਗਲੇ ਸਾਲ ਦਾ ਸੈਸ਼ਨ ਕੰਟੀਨਿਊ ਕਰ ਪਾਉਣਗੇ।
ਹੁਣ ਮੰਗ ਕੀ ਕਰਦੇ?
ਹੁਣ ਸਾਡੇ MLA ਸਾਹਿਬ ਅੰਦਰ ਗਏ ਹੋਏ ਆ, ਉਹ ਦੇਖਦੇ ਆ ਸਾਨੂੰ ਬਾਹਰ ਆ ਕੇ ਕੀ ਦੱਸਦੇ, ਉਸ ਤੋਂ ਬਾਅਦ ਹੀ ਅਸੀਂ ਆਪਣਾ ਅੱਗੇ ਦਾ ਜਿਹੜਾ ਵਾ ਪਲੈਨਿੰਗ ਕਰਾਂਗੇ।
ਸਾਡੇ ਕੋਲ ਤਾਂ ਆਪਸ਼ਨ ਖੁੱਲ੍ਹੇ ਹੀ ਨੇ ਜੀ। ਹਾਂਜੀ,
ਲਾਈਟ ਪੈਂਦੀ। ਹਾਂ,
ਇਹੀ ਹੈ ਸਰ, ਜਿਹੜੀ ਗੱਲ ਵੀ ਆਪਾਂ ਪ੍ਰਿੰਸੀਪਲ ਮੈਡਮ ਕੋਲ ਵੀ ਰਿਕੁਐਸਟ ਲੈ ਕੇ ਆਏ ਹਾਂ ਵੀ ਜਿਹੜੀ ਤੁਸੀਂ ਫੀਸ ਹੈ ਸਾਡੀ ਐਜ਼ ਸੱਚ ਹਾਈਕ ਕੀਤੀ ਹੈ, ਇਹਦੇ ਤੇ ਇੱਕ ਵਾਰੀ ਦੁਬਾਰਾ ਨਜ਼ਰ ਮਾਰ ਕੇ ਚੈੱਕ ਕਰੋ ਕਿ ਕਿਤੇ ਨਾ ਕਿਤੇ ਐਥੀਕਲ ਨਹੀਂ ਲੱਗਦੀ ਹੈਗੀ। ਕਿਉਂ ਜੋ ਜਿਹੜੀ ਇਨਫਰਾਸਟ੍ਰਕਚਰ ਦੀ ਕੋਸਟ ਹੈ, ਇਹ ਸਿਰਫ ਇਸ ਸਾਲ ਦੇ ਬੱਚਿਆਂ ਨੇ ਨਹੀਂ ਬੇਅਰ ਕਰਨੀ, ਇਹ ਆਉਣ ਵਾਲੇ 10 ਜਾਂ 15 ਸਾਲ ਤੱਕ ਯੂਜ਼ ਕੀਤੀ ਜਾਣੀ ਹੈ। ਜਿਹੜੀਆਂ ਕੁਰਸੀਆਂ ਵੀ ਆ, ਉਹ ਵੀ ਹਰ ਕਿਸੇ ਨੇ ਐਂ ਯੂਜ਼ ਕਰਨੀ ਹੈ। ਤੇ ਬਾਕੀ ਜਿੱਥੋਂ ਤੱਕ ਗੱਲ ਰਹੀ BCM ਦੀ, ਇਹ ਕੁਆਲਿਟੀ ਐਜੂਕੇਸ਼ਨ ਦੇ ਲਈ ਤੇ ਐਥੀਕਲ ਮੋਟਿਵਸ ਦੇ ਲਈ ਜਾਣਿਆ ਜਾਂਦਾ, ਤੇ ਸਾਨੂੰ ਪੂਰੀ ਉਮੀਦ ਹੈ ਵੀ ਪ੍ਰਿੰਸੀਪਲ ਮੈਡਮ ਜਾਂ ਮੈਨੇਜਮੈਂਟ ਟੀਮ ਪੂਰਾ ਇਹਦਾ ਹੱਲ ਕਰੇਗੀ।
ਇੱਕ ਇਹਨਾਂ ਦੀ।
ਦੇਖੋ, ਗੱਲ ਇਹ ਆ, ਮੈਂ thanks ਕਰਦਾ ਅੱਜ BCM school ਦੀ ਸਾਰੀ ਮੈਨੇਜਮੈਂਟ ਦਾ, ਸਾਡੇ ਸਤਿਕਾਰਯੋਗ ਜੈਨ ਸਾਹਿਬ, ਮੇਰੇ ਅੰਕਲ ਸਿਆਲ ਸਾਹਿਬ ਤੇ ਵੱਡੇ ਵੀਰ ਮੇਰੇ ਮਿੰਨੀ ਸਿਆਲ ਸਾਹਿਬ ਔਰ ਸਾਰੇ ਪ੍ਰਿੰਸੀਪਲ ਸਾਹਿਬਾਂ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ, ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ, ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ। ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ, ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਇਹਨਾਂ ਨੇ ਦਿਖਾਇਆ, ਵਾਕਈ ਅੱਜ ਤਾਂ ਮੇਰਾ ਵੀ ਦਿਲ ਕਰਿਆ ਮੈਂ ਦੁਬਾਰਾ ਤੋਂ ਇੱਥੇ ਪੜ੍ਹਾਂ, ਕਿਉਂਕਿ ਬੜੇ ਬਿਊਟੀਫੁਲ ਰੂਮ ਇਹ ਉਹ ਹੈ ਨਾ। ਤੇ ਓਬਵੀਅਸਲੀ ਜਦੋਂ ਵੱਡੇ ਅਦਾਰੇ ਚੱਲਦੇ ਆ, ਖਰਚੇ ਹੁੰਦੇ ਆ, ਤਾਂ ਫਿਰ ਰਲ ਕੇ ਸਾਂਭਣੇ ਪੈਂਦੇ ਆ। ਪਰ ਉਹਦੇ ਬਾਵਜੂਦ ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ, ਸਿਆਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾ ਦਿਲੀ ਦਿਖਾ ਕੇ ਬਿਲਕੁਲ ਕਹਿਤਾ ਵੀ ਗੋਗੀ ਤੁਸੀਂ ਆਏ ਹੋ, ਪੇਰੈਂਟਸ ਆਏ ਨੇ ਸਾਰਿਆਂ ਦੀਆਂ, ਬੱਚੇ ਸਾਡੇ ਨੇ, ਅਸੀਂ ਇਹ ਪੜ੍ਹਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ, ਇਹ ਫਿਊਚਰ ਮੇਕਰ ਨੇ ਸਾਡੇ ਸਾਰੇ। ਔਰ ਓਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ। ਇੱਥੋਂ ਜਿੰਨੇ ਬੱਚੇ ਜਾਣੇ ਆ ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ ਅੱਛੇ ਰੁਤਬਿਆਂ 'ਤੇ ਨੇ ਅਤੇ ਅੱਗੇ ਵੀ ਅੱਛੇ ਰੁਤਬਿਆਂ 'ਤੇ ਜਾਣਗੇ। ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜ ਜਿਹੜਾ ਵੀ ਸੀਗਾ 16,000 ਰੁਪਏ ਸਮਥਿੰਗ, ਉਹ ਨਹੀਂ, ਸਿਰਫ 8% ਜੋ ਐਨੂਅਲੀ ਇਹਨਾਂ ਦਾ ਬਣਦਾ ਐਜ਼ ਪਰ
ਪੰਜਾਬ ਗਵਰਨਮੈਂਟ।
ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ, ਐਜੂਕੇਸ਼ਨ ਐਕਟ ਜਿਹੜਾ ਹੈਗਾ, ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ। ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ। ਉੱਦਾਂ ਹੀ ਬੱਚੇ ਪੜ੍ਹਨਗੇ, ਉੱਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗੀ।
ਤੇ ਮੈਂ ਜਿਹੜੇ ਬੱਚੇ ਨੇ ਪੇਰੈਂਟਸ, ਉਹ ਵੀ ਸੈਟੀਸਫਾਈ ਹੋ ਗਏ ਇਸ ਗੱਲ ਤੋਂ?
ਜੇ ਸੈਟੀਸਫਾਈਡ ਜੇ ਲੈ ਹੀ ਕੁਝ ਨਹੀਂ ਰਹੇ, ਸੈਟੀਸਫਾਈਡ ਜੇ ਹੁਣ ਵੀ ਨਾ ਹੋਵੇ, ਫਿਰ ਮੈਂ ਕੁਝ ਨਹੀਂ ਕਰ ਸਕਦਾ।
ਦੂਸਰਾ ਜਿਹੜਾ ਇੱਕ ਲਾਅ ਵੀ ਹੈ ਗਵਰਨਮੈਂਟ ਦਾ ਵੀ ਜਦੋਂ ਫੀਸ ਵਧਾਉਣੀ ਹੈਗੀ ਆ, ਬੋਰਡ ਲੱਗੇ ਹੋਣੇ ਨਹੀਂ, ਵੈਬਸਾਈਟ ਤੇ ਸਕੂਲ ਦੇ ਬਾਹਰ ਵੀ ਹੈਗਾ ਵੀ ਬੋਰਡ ਲੱਗਿਆ।
ਨਹੀਂ, ਉਹ ਤਾਂ ਵੈਬਸਾਈਟ ਤੇ ਪਾਉਂਦੇ ਆ। ਨਹੀਂ, ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪੇਰੈਂਟਸ ਦੀ ਬੈਟਰਮੈਂਟ ਵਾਸਤੇ। ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟਅਪ ਕਰ ਦਿਆਂਗੇ।
ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ।
ਹਾਂ, ਉਹ ਵੀ ਗੱਲ ਹੋ ਗਈ ਆ। ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਕਿਤੋਂ ਮਰਜ਼ੀ ਬੁੱਕਸ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟਿਕੂਲਰ ਇੱਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ। ਕੋਈ ਸਕੂਲ ਵੱਲੋਂ ਐਸਾ ਆਥੋਰਾਈਜ਼ ਨਹੀਂ ਹੋਇਆ।
ਸਰ, ਕਈ ਸਕੂਲਾਂ ਦੇ ਵਿੱਚ ਹਜੇ ਵੀ ਇਦਾਂ ਹੀ ਚੱਲਦਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਪਰ ਸਾਰੇ ਸਕੂਲ ਵੀ ਆਪਣੇ ਨੇ, ਮੈਂ ਕੋਈ ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ। ਮੈਂ ਇੱਕ ਪਬਲਿਕ ਸਰਵੈਂਟ ਆ, ਲੋਕਾਂ ਦੀ ਸੇਵਾ ਕਰਨ ਵਾਲਾ। ਇੱਕ ਸੇਵਾ ਮਿਲੀ ਹੈ, ਮੇਰੇ ਹਲਕਿਆਂ ਨੇ ਮੈਨੂੰ ਸੇਵਾ ਦਿੱਤੀ ਆ। ਉਸ ਤਹਿਤ ਜਿੱਥੇ ਜਿੱਥੇ ਵੀ ਕੋਈ ਹੋਏਗੀ ਗੱਲ, ਹਾਂ, ਮੈਂ ਫਰਿਆਦ ਲੈ ਕੇ ਜਾ ਸਕਦਾ। ਕਾਰਵਾਈ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਫਰਿਆਦ ਲੈ ਕੇ ਜਾਂਦੇ ਔਰ ਸੁਣੀ ਵੀ ਇਹਨਾਂ ਨੇ, ਬੜੇ ਜ਼ਿੰਦਾ ਦਿਲੀ ਨਾਲ ਗੱਲ ਸੁਣੀ। 2 ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ, ਕੀ ਕੀ ਕਰਨ ਵਾਲਾ ਬੱਚਿਆਂ ਨੂੰ। ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ, ਤੇ ਮੈਂ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ, ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ ਮੌਕਾ
ਟਿਊਸ਼ਨ ਫੀਸ ਦੇ ਵਿੱਚ 8% ਦਾ ਇਨਕਰੀਜ਼ ਹੋਏਗਾ, ਉਸ ਤੋਂ ਇਲਾਵਾ ਕੋਈ ਚਾਰਜ?
ਹੋਰ ਕੋਈ ਚਾਰਜ ਨਹੀਂ ਹੋਏਗਾ। ਬੈਠੇ ਆ ਪ੍ਰਧਾਨ ਜੀ ਖੜੇ ਨੇ, ਸਿਆਲ ਸਾਹਿਬ ਖੜੇ, ਪੁੱਛ ਲਓ। ਪੇਰੈਂਟਸ ਵੀ ਖੜੇ ਨੇ ਨਾਲ, ਐਸੋਸੀਏਸ਼ਨ ਦੇ ਜਿਹੜੇ ਮੈਂਬਰ ਸੀ ਉਹ ਵੀ ਖੜੇ ਨੇ।
ਠੀਕ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਜਿਹੜਾ ਇਹ ਸਕੂਲ ਦੇ ਵਿੱਚ ਹੋਇਆ ਥੋੜਾ, ਤੇ ਇਹਦੇ ਵਿੱਚ ਕੀ ਹੁਣ ਹੋਈ ਹੈਗੀ ਗੱਲਬਾਤ ਪੇਰੈਂਟਸ ਦੇ ਨਾਲ?
ਯਾਰ, ਸਾਰਾ ਤਾਂ ਕਵਰ ਕਰ
ਉਹਨੇ ਕਿਉਂ ਇਹ
करिकुलर एक्टिविटी के लिए चाहिए, कोई हॉबी क्लास चाहिए, कुछ ना कुछ चाहिए ही है इसमें क्लास में फर्स्ट आने के लिए या टॉप पे रहने के लिए।
देखो, इसमें अकेली फीस तो आई नहीं है, इसमें अकेली फीस तो इंक्रीज़ नहीं हुई, इसमें ट्रांसपोर्टेशन भी तो पेरेंट्स ने देना है, बुक्स भी लेनी है। और देखो, साल की यूनिफॉर्म नहीं है, चलो विंटर की लगा लो, दो लेनी, पांच यूनिफॉर्म आ रही है पूरे साल में।